ਨਹੀਂ ਤੂੰ ਦੂਜਿਆਂ ਦੇ ਮਾਪਿਆਂ ਨੂੰ ਜੋ ਮਰਜ਼ੀ ਕਹੀ ਜਾਵੇਂ, ਜੇ ਤੇਰੇ ਨੂੰ ਕਹਿਤਾ ਤੇ ਬੜਾ ਤੈਨੂੰ ਦੁੱਖ ਲੱਗਾ ਵਾ। ਦੂਜਿਆਂ ਦੇ ਮਾਪਿਓ ਮਾਪਿਓ ਨਹੀਂ ਹੁੰਦੇ? ਤੇਰਾ ਕੋਈ ਜ਼ਿਆਦਾ ਵਗਾ?
ਮੈਂ ਤੈਨੂੰ ਆਖਿਆ ਹੀ ਆ ਵੀ ਆਪਣੀ ਜ਼ਬਾਨ ਬੰਦ ਕਰ ਲੈ।
ਜ਼ੁਬਾਨ ਬੰਦ ਕਰਨ ਦੀ ਲੋੜ ਨਾ ਤੈਨੂੰ, ਮੈਂ ਤੈਨੂੰ ਦੱਸਾਂ।
ਲੈ ਹਾਂ, ਮੰਮੀ ਤੇ ਗਈ ਏ। ਚੱਲ ਹੁਣ ਨਾ ਇਹਦੀ ਰੇਲ ਮੈਂ ਬਣਾਉਣੀ ਆ। ਇਹ ਬਹੁਤੀ ਭੂਏ ਚੜਦੀ ਆ, ਮੰਮੀ ਦੇ ਸਾਹਮਣੇ ਇਹਨਾਂ ਨੂੰ ਬਹੁਤੀਆਂ ਗੱਲਾਂ ਆਉਂਦੀਆਂ ਆ। ਇਹਨੂੰ ਤਾਂ ਮੈਂ ਦੱਸਣੀ ਆ ਨਾ ਹੁਣ।
ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਸਾਰੀ ਉਮਰ ਤੇ ਉਹ ਭੂਆ ਕੋ ਰਿਹਾ ਤੇ ਭੂਆ ਨੂੰ ਖਵਾਲਦਾ ਰਿਹਾ ਉਹ। ਤੈਨੂੰ ਕਿਉਂ ਨਹੀਂ ਸਮਝ ਆਉਂਦੀ ਤੈਨੂੰ?
ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਚਾਚੀ ਜੀ? ਮੈਨੂੰ ਤੇ ਅਜੇ ਵੀ ਨਹੀਂ ਕੁਛ ਸਮਝ ਆਉਣ ਡਿਆ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਜੇ।
ਚਾਚੀ ਨੇ ਤੇ ਚੰਗਾ ਜ਼ੋਰ ਦਿੱਤਾ ਜੋਤੀ ਦੇ ਕੰਨ ਭਰਨ ਤੇ। ਇਦਾਂ ਦੇ ਇਹਨੇ ਮੇਰਾ ਘਰ ਨਹੀਂ ਵਸਣ ਦੇਣਾ। ਮੈਂ ਜਦੋਂ ਕੰਮ ਤੇ ਚਲ ਜਿਆ ਕਰਨਾ ਤੇ ਇਹਨੇ ਤੇ ਮਗਰੋਂ ਆਣ ਕੇ ਚੁੱਕਣਾ ਦਿੰਦੀ ਰਿਹਾ ਕਰਨਾ। ਇਦਾਂ ਕਿੱਦਾਂ ਕੰਮ ਸੂਤਰ ਆਊਗਾ?
ਤੁਹਾਡੇ ਭਾ ਦਾ ਤਾਂ ਐਵੇਂ ਹੀ ਆ, ਤੁਹਾਨੂੰ ਤੇ ਕੁਝ ਵੀ ਨਹੀਂ ਲੱਗਦਾ। ਮੇਰਾ ਤੇ ਸਾਰਾ ਦਿਨ ਕੰਮ ਕਰਦੀ ਦਾ ਲੱਕ ਰਹਿ ਜਾਂਦਾ ਵਾ, ਤੁਸੀਂ ਤੇ ਬਸ ਖਾਧੀ ਮੂੰਗਫਲੀ ਦੇ ਵਿਹਲੇ ਮਜ਼ੇ ਨਾਲ।
ਹਰਪਾਲ ਤੇ ਚਲ ਗਿਆ ਆਪਣੇ ਕੰਮ ਤੇ, ਹੁਣ ਜੋਤੀ ਵੱਲ ਜਾਨੀ ਆ, ਨਾਲੇ ਖੱਟੀਆਂ ਮਿੱਠੀਆਂ ਸੁਣ ਆਉਣੀ ਆ ਤੇ ਨਾਲੇ ਸੁਣਾ ਆਉਣੀ ਆ।